55000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਛੋਟਾ ਭਰਾ ਤੁਹਾਡਾ ਵੱਡਾ ਭਰਾ ਮੈਂ ਲੋਟੇਗਾ। ਬਿਜਲੀ ਖੇਤਾਂ ਲਈ ਬਿਜਲੀ ਦੀ ਗੱਲ ਕਰ ਲੈਂਦੇ ਪਹਿਲਾਂ ਖੇਤਾਂ ਲਈ ਬਿਜਲੀ ਆਉਂਦੀ ਹੈ ਦਿਨੇ ਆਉਂਦੀ ਹੈ ਨਾ ਕੋਈ ਘਰ ਤਾਂ ਨਹੀਂ ਹੈਗੀ ਨਾ ਖੇਤਾਂ ਲਈ ਬਿਜਲੀ ਕਿੰਨੇ ਆਉਂਦੀ ਹੈ ਜਿਹੜੀ ਘਰਾਂ ਵਾਲੀ ਬਿਜਲੀ ਹੈ 90% ਦੇ ਕਰੀਬ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ ਨਾ ਅੱਜ ਗੋਇੰਦਵਾਲ ਸਾਹ ਵਾਲਾ ਥਰਮਲ ਪਲਾਂਟ ਸਰਕਾਰ ਨੇ ਖਰੀਦਿਆ ਨਾ ਚਾਰਖੰਡ ਦੇ ਵਿੱਚ ਪਛਵਾੜਾ ਕੋਲ ਕੋਲੇ ਦੀ ਖਾਨ ਜਿਹੜੀ ਉਹ ਚਲਾਈ ਹੈ ਅੱਜ ਸਾਡੇ ਅੱਜ ਸਾਡੇ ਥਰਮਲ ਪਲਾਂਟਾਂ ਕੋਲੇ 27 27 ਦਿਨ ਦਾ ਕੋਲਾ ਸਟਾਕ ਦੇ ਵਿੱਚ ਪਿਆ ਹੁਣ ਉਹ ਖਬਰਾਂ ਨਹੀਂ ਆਉਂਦੀਆਂ ਪੰਜਾਬ ਮੇਂ ਸ਼ਾਸਤ ਤਾ ਹੈ ਅੰਧੇਰਾ ਸਿਰਫ ਇੱਕ ਦਿਨ ਦਾ ਕੋਲਾ ਬਚਾ ਦੋ ਦਿਨ ਦਾ ਕੋਲਾ ਬਚਾ ਉਹ ਖਬਰਾਂ ਨਹੀਂ ਹੁੰਦੀਆਂ ਇਹ ਨੀਤਾਂ ਨੇ ਨੀਤਾਂ ਨੂੰ ਮਰਾਦਾ ਹੈ ਨੀਤਾਂ ਮਾਰੀਆਂ ਇਹਨਾਂ ਦੀਆਂ ਇਹ ਨੀਤਾਂ ਨੂੰ ਮਰਦਾ ਹੈ ਸੁਬੀਰ ਇਹ 10 ਸਾਲ ਪਹਿਲਾਂ ਇਹਨਾਂ ਨੇ ਅਕਾਲੀ ਦਲ ਨੇ ਇਕੱਠੇ ਲਾਏ ਪੰਜ-ਪੰਜ ਦੀਆਂ ਵਾਰੀਆਂ ਬਣੀਆਂ ਕੈਪਟਨ ਨੇ ਜੇਪਾ ਪਿਛਲੇ 20 ਸਾਲ ਦੀ ਸੋਚ ਲਈਏ ਨਾ 2002 ਤੋਂ 2007 ਤੱਕ ਕੈਪਟਨ 7 ਤੋਂ 17 ਬਾਦਲ ਅਕਾਲੀ ਦਲ 17 ਤੋਂ 22 ਫੇਰ ਕੈਪਟਨ ਜਨਨਿਕ 23 ਸਾਲ आज बच्ची होगी 23 साल बाद आज फिर कहिए ना ਸਾਡੀ ਵਾਰੀ ਆਊਗੀ ਕਿਉਂ ਆਊਗੀ ਵੀ ਇਹ ਕੋਈ ਪਾਣੀ ਦੀ ਵਾਰੀ ਹੈ ਵੀ 12:20 ਤੇ ਅਸੀਂ ਨੱਕਾ ਵੜ ਲੈਣਾ ਹੁਣ ਨਹੀਂ ਆਊਗੀ ਆਊਗੀ ਵਾਰੀ ਇਹਨਾਂ ਦੀ ਕੋਈ ਕੰਮ ਕੀਤਾ ਵਾਰੀ ਵਾਲਿਆਂ ਨੇ ਥੋੜੀ ਵਾਰੀ ਆਊਗੀ ਜੀ ਪਹਿਤਾਂ ਨੂੰ ਤੋ ਵੀਰੋ ਇਹਨਾਂ ਨੂੰ ਅਸਲ ਚ ਪਤਾ ਹੀ ਨਹੀਂ ਸੀ ਇਹਨਾਂ ਨੇ ਕਦੇ ਸੁਪਨੇ ਚ ਵੀ ਨਹੀਂ ਸੋਚਿਆ ਸੀ ਕਿ ਕੋਈ ਤੀਜਾ ਸਾਡਾ ਸਾਥ ਆ ਲੈਣ ਵੀ ਆ ਜਾਊਗਾ ਇਹਨਾਂ ਨੇ ਤਾਂ ਆਪਸ ਚ ਨੂਰਾ ਕੁਸ਼ਤੀ ਖੇਡਦੇ ਸੀ ਪੰਜ ਸਾਲ ਮੈਂ ਪੰਜ ਸਾਲ ਤੂੰ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਪੰਜਾਬ ਨੂੰ ਲੁੱਟੀ ਜਾਂਦੇ ਆ ਤੇ ਵੈਸੇ ਬਿਆਨ ਦੇਣ ਚ ਇੱਕ ਦੂਜੇ ਨਾਲ ਲੜੀ ਜਾ ਕਰਾਂਗੇ ਖਵਾਰ ਖਬੂਰ ਚ ਲੋਕ ਸਮਝਦੇ ਲੈ ਵੀ ਇਹ ਤਾਂ ਬਹੁਤ ਦੁਸ਼ਮਣੀ ਆਪਸ ਚ ਇਹਨਾਂ ਨੇ ਤਾਂ ਇਹ ਤਾਂ ਜੇ ਕਿਤੇ ਆਪਸ ਵਿੱਚ ਇੱਕ ਦੂਜੇ ਦੇ ਸਾਹਮਣੇ ਹੋਗੇ ਤਾਂ ਜੁੰਡਮ ਜੁੰਡੀ ਹੋ ਜਾਣਗੇ ਤਾਂ ਥੱਪੜੋ ਥੱਪਣੀ ਹੋ ਜਾਣਗੇ ਪਰ ਨਹੀਂ ਵੀਰੋ ਇਕੱਠੇ ਰੋਤੀਆਂ ਖਾਂਦੇ ਆ ਸਾਰੇ ਮੇਲੇ ਹੋਏ ਆ ਸਭ ਰਲੇ ਹੋਏ ਆ ਜੀ ਇਹੀ ਚੱਲਦਾ ਰਿਹਾ ਪੰਜਾਬ ਹੈ ਇੱਕ ਨੰਬਰ ਦਾ ਸੂਬਾ ਸੀ ਅੱਜ ਕਿੱਥੇ ਲਿਆ ਕੇ ਮਾਰਿਆ ਹਰ ਗੱਲ ਭਗਵੰਤਬਾਨ ਦੇ ਨਾਲ ਲਾ ਦੋ ਹੜਾ ਇਹ ਕਿ ਭਗਵੰਤਬਾਨ ਲੈ ਕੇ ਆਇਆ ਲੈ ਮੈਂ ਮੈਂ ਜੋ ਹਿਮਾਚਲ ਦੇ ਵਿੱਚ ਤਾਂ ਕਾਂਗਰਸੀ ਸਰਕਾਰ ਹੈ ਉਹਨਾਂ ਨੂੰ ਕਹਿੰਦੇ ਰੋਕ ਲੈਂਦੇ ਫਿਰ ਮੈਂ ਪਹਾੜ ਉੱਥੋਂ ਸੁੱਖੂ ਤੋਂ ਮੈਂ ਲੈ ਕੇ ਮੈਕਸੀਕੋ ਜਾੜਾ ਇਹ ਪਹਿਨੇ ਉੱਤਰਾਖੰਡ ਦੇ ਵਿੱਚ বিজেপি ਦੀ ਸਰਕਾਰ ਹੈ ਉਹ ਰੋਕ ਲੈਂਦੇ ਜੰਮੂ ਕਸ਼ਮੀਰ 'ਚ ਇਹਨਾਂ ਨੇ ਯੂਟੀ ਬਣਾ ਕੇ ਅਵਧਾ ਰਾਜ ਬਣਾ ਉੱਥੇ ਰੋਕ ਲੈਂਦੇ ਇਹ ਤਾਂ ਕੁਦਰਤ ਹੈ ਜੀ ਕੁਦਰਤ ਹੈ ਜਨਾਬ ਆਪਾਂ ਪਰ ਸ਼ੁਰੂ ਕਰਤਾ 20000 ਰੁਪਏ ਇੱਕ ਏਕੜ ਦਾ ਮੁਆਵਜ਼ਾ ਦੇਣ ਲੱਗੇ ਆ ਜੀ 20000 ਸਾਡੇ ਦੇਸ਼ ਕਦੇ ਮਿਲਿਆ ਨਹੀਂ ਜਿੰਦਗੀ ਨੂੰ ਪੰਜੀ ਤੇ ਲੈ ਕੇ ਆਵਾਂਗੇ ਜੇ ਪੰਜਾਬੀਆਂ ਤੇ ਸੰਕਟ ਆਇਆ ਤਾਂ ਪੰਜਾਬੀ ਸੰਕਟਾਂ ਨਾਲ ਜੂਝਣਾ ਜਾਣਦੇ ਐ ਜਦੋਂ ਕਿਤੇ ਪੰਜਾਬੀ ਇਕੱਠੇ ਹੋ ਜਾਣ ਤਾਂ ਕੋਈ ਵੀ ਸੰਕਰ ਜਿਹੜਾ ਉਹ ਛੋਟਾ ਲੱਗਣ ਲੱਗ ਜਾਂਦਾ ਉਹ ਬੋਨਾ ਹੋ ਜਾਂਦਾ ਹੈ ਪੰਜਾਬੀਆਂ ਦੇ ਇਰਾਦੇ ਮੂਰੇ ਜਜ਼ਬੇ ਮੂਰੇ ਫੇਸ ਕਰਕੇ ਇਹ ਤਾਂ ਇਦਾਂ ਹੜ੍ਹਾਂ ਚ ਵੀ ਰਾਜਨੀਤੀ ਕਰਦੇ ਰਹੇ ਆ ਜੋਗਾ ਜ ਲੈ ਕੇ ਆ ਗਏ ਫੋਟੋ ਖਿਚਾ ਕੇ ਚਲੇ ਗਏ ਕੋਈ ਇੱਕ ਲੈ ਕੇ ਆਇਆ ਸੀ ਪ੍ਰਤਾਪ ਰਾਜਵਾ ਪਤਾ ਨਹੀਂ ਕਿੱਥੋਂ ਲਿਆ ਆ ਉਹ ਜੁਗਾੜ ਜਾ ਤੇ ਉਹ ਉਹ ਪਾਣੀ ਚ ਵੜ ਲਿਆ ਕਹਿੰਦਾ ਮੈਂ ਲੋਕਾਂ ਨੂੰ ਬਚਾਉਣ ਚੱਲਿਆ ਉੱਚ 12 ਬੰਦੇ ਵਹਿ ਸਕਦੇ ਨੌ ਤਾਂ ਘਰੋਂ ਹੀ ਲੱਗ ਗਿਆ ਸੀ ਆਪਣੇ ਪਰ ਲੋਕ ਇੱਕ ਫੋਟੋਗ੍ਰਾਫਰ ਇੱਕ ਭਰਾ ਇੱਕ ਛੋਟਾ ਭਰਾ ਵੱਡਾ ਭਰਾ ਪਤਾ ਨਹੀਂ ਕੌਣ ਕੌਣ ਆਪ ਤੇ ਪਰ ਕਰੋ 12 ਚੋਂ 9 ਕਾ ਉਸ ਉਸੇ ਸਵਾਰੀਆਂ ਲੈ ਕੇ ਗਿਆ ਸੀ ਮੈਂ ਵਿਧਾਨ ਸਭਾ ਵਿੱਚ ਪੁੱਛ ਮੰਗੇ ਜਿਹੜੇ ਬਾਕੀ ਰਹਿ ਗਏ 3 ਜਿਹੜੇ 3 ਬਚਾ ਕੇ ਲਿਆਇਆ ਲੈ ਮੈਂ ਪਾਸ ਬਣਾਉਣਾ ਨੂੰ ਵਿਧਾਨ ਸਭਾ ਵਿੱਚ ਦਿਖਾ ਦੇ ਕੇ ਇੱਥੇ ਬਚਾ ਦੇ ਲਏ ਫੋਟੋ ਖਿਚਾਈ ਕਹਿੰਦਾ ਚਲੋ ਬਸ ਠੀਕ ਹੋ ਗਿਆ ਭਾਂਤ ਮਾਨੂੰ ਗਾਲਾਂ ਕੱਢੀਏ ਚਲੋ ਬਸ ਬੱਸ ਆ ਗਾਇ ਨਿਰਤ ਬਸ ਉੱਥੇ ਉੱਥੇ ਸਾਰਾ ਕੁਛ ਆਪਣੇ ਕੋਲੇ ਧੰਨਵਾਦ ਜੀ ਦਾ ਕੋਈ ਗੱਲੀ ਮੈਨੂੰ ਲੈ ਲਊ ਲੈ ਲਊ ਜੀ ਦੇਖੋ ਗੱਲ ਇਹ ਤਰਨ ਤਰ ਨਾਲਿਓ ਤੁਸੀਂ ਮਾਜੇ ਵਾਲਿਓ ਤੁਸੀਂ ਹਮੇਸ਼ਾ ਬڑے-ਬڑے ਫੈਸਲੇ ਕੀਤੇ ਆ ਮਾਜੇ ਨੇ ਸੰਕਟ ਵੀ ਮੁਸ਼ਕਲਾਂ ਬਹੁਤ ਚੱਲੀਆਂ ਸਭ ਤੋਂ ਵੱਧ ਪਰਚੇ ਇੱਥੇ ਹੋਏ ਹੋਏ ਜਨਾਬ ਘਰ-ਘਰ ਪਰਚਾ ਲੋਕ ਦਰਨ ਲਾਤੇ ਪਰਚਿਆਂ ਤੋਂ ਹੈ ਕਈ ਪੀੜੀਆਂ ਦਰਦੀਆਂ ਨੇ ਪਰਚਿਆਂ ਤੋਂ ਤੇ ਇਹ ਕੀ ਕਹਿੰਦੇ ਆ ਇਹ ਕਹਿੰਦੇ ਸਭ ਤੋਂ ਵੱਧ ਸਮੱਗਲਰ ਤੇ ਗੈਂਗਸਟਰ ਇੱਥੇ ਹੀ ਲੈਣ ਆ ਦਸੋ ਆ ਬਦਨਾਮ ਕਰਕੇ ਜਾਂਦੇ ਅਸਲ ਤੇ ਉਹ ਜਨਾਬ ਜੀ ਜੇ ਤੁਸੀਂ ਸਕੂਲ ਨਹੀਂ ਬਣਾਓਗੇ ਕਾਲਜ ਨਹੀਂ ਬਣਾਓਗੇ ਤੁਸੀਂ ਕੋਈ ਵਪਾਰ ਨਹੀਂ ਇੱਥੇ ਲੈ ਕੇ ਆਓਗੇ ਕੋਈ ਫੈਕਟਰੀ ਲੈ ਕੇ ਆਓਗੇ ਫਿਰ ਲੋਕ ਕਰਨਗੇ ਕੀ ਰੋਟੀ ਤਾਂ ਖਾਣੀ ਐ ਲੋਕ ਜਾਣਗੇ ਕਿੱਧਰ ਨੂੰ ਸਾਡੇ ਬੱਚੇ ਫਿਰ ਭਟਕ ਜਾਂਦੇ ਨੇ ਗਲਤ ਸੰਗ ਵਿੱਚ ਪੈ ਜਾਂਦੇ ਨੇ ਤੁਸੀਂ ਕੰਮ ਤੇ ਲਾ ਦਿਓ ਤੁਸੀਂ ਮੈਨੂੰ ਦੱਸੋ ਤੁਸੀਂ ਦੱਸੋ ਤੁਹਾਡੀ ਕੋਈ ਰਿਸ਼ਤੇਦਾਰੀ ਚ ਤੁਹਾਡੇ ਦੇ ਦੋਸਤ ਮਿੱਤਰ ਦੇ ਜਾਂ ਕੋਈ ਹੋਰ ਕਿਤੇ ਭਾਈਚਾਰੇ ਚ ਕੋਈ ਹਜੇ ਬਦਲ ਜਾਣਦੇ ਹੋ ਜਿਹੜਾ ਨੌਕਰੀ ਵੀ ਕਰਦਾ ਤੇ ਚਿੱਟਾ ਵੀ ਲੈਂਦਾ ਨਾ ਹੋ ਨਹੀਂ ਸਕਦਾ ਉਹਦੇ ਕੋਈ ਟਾਈਮ ਹੀ ਨਹੀਂ ਹੁੰਦਾ ਜਿਉ ਕੰਮ ਤੋਂ ਆਊਗਾ ਆ ਕੇ ਬੱਚਿਆਂ ਨਾਲ ਪਰਿਵਾਰ ਨਾਲ ਖੇਡ ਕੇ ਨਾ ਆ ਕੇ ਰੋਟੀ ਖਾ ਕੇ ਸੌਂਜੂਗਾ ਸਵੇਰੇ ਫੇਰ ਕੰਮ ਤੇ ਬੇਲਾਮਨ ਸ਼ੈਤਾਨੀ ਦਾ ਘਰ ਇਹਨਾਂ ਨੇ ਆਪਦੇ ਦਾ ਘਰ ਛੱਤ ਲੈ ਆਪਦੇ ਦਾ ਪਾਲੇ ਮਹਿਲ ਪਹਾੜਾਂ 'ਚ ਪਤਾ ਨਹੀਂ ਕਿੱਥੇ ਕਿੱਥੇ ਜ਼ਮੀਨਾਂ ਲੈ ਲੀਆਂ ਪੰਜਾਬ ਨੂੰ ਐਂ ਛੱਡ ਤਾ ਲਾवारिस ਪੰਜਾਬ ਨੂੰ ਤਾਂ ਆਟਾ ਦਾਲ ਸਕੀਮ ਚ ਹੀ ਲਈਂ ਫਿਰਦੇ ਆ ਬਸ ਇੱਥੇ ਫਿਰਦੇ ਰੋ ਇੱਥੇ ਹੀ ਫਿਰਦੇ ਰੋ ਸਵੇਸ ਕਰਕੇ ਵੀਰੋ ਅੱਪਾ ਬਦਲਣਾ ਹੈ ਸਿਸਟਮ ਦੇਖੋ ਇਹਦੇ ਨਾਲ ਨਾ ਤਾਂ ਉਹਨਾਂ ਦੀ ਸਰਕਾਰ ਬਣਦੀ ਹੈ ਕਿਸੇ ਦੀ ਨਾ ਕਾਂਗਰਸੀ ਨਾ ਕਾਲੀ ਦਾਲ ਦੀ ਨਾ ਕਿਸੇ ਦੀ ਨਹੀਂ ਬਣਦੀ ਸਰਕਾਰ ਇਸ ਸੀਟ ਨਾਲ ਨਾ ਹੀ ਆਮਾਦੀ ਪਾਰਟੀ ਦੀ ਸਰਕਾਰ ਨੂੰ ਕੋਈ ਕੋਈ ਵਾਅਦਾ ਘਾਟਾ ਹੁੰਦਾ ਹੈ ਪਰ ਹਾਂ ਇੰਨਾ ਕਹੇ ਤੁਹਾਡੇ ਇਲਾਕੇ ਦਾ ਇੱਕ ਸਾਧੇ ਤੇ ਰਹਿ ਜਾਊਗਾ ਕਿ ਯਾਰ ਮਾਝੇ ਵਾਲਿਆਂ ਨੇ ਤਰਨ ਤਰਨ ਵਾਲਿਆਂ ਨੇ ਦੁਬਾਰਾ ਸਾਡੇ ਤੇ ਵਿਸ਼ਵਾਸ ਕੀਤਾ ਹੁਣ ਇਹਨਾਂ ਦਾ ਦਿਲ ਜਿਹੜਾ ਉਹ ਜੇ ਇਹਨਾਂ ਨੇ ਵੱਡਾ ਦਿਖਾਇਆ ਤਾਂ ਆਪਾਂ ਨੂੰ ਦੁੱਗਣਾ ਦਿਲ ਕਰਕੇ ਦਿਖਾਉਣਾ ਚਾਹੀਦਾ ਮੰਗਪੱਤਰ ਮੰਗਪੱਤਰ ਥੋੜੇ ਹੋਣਗੇ ਥੋੜਾ ਪੋੜੇ ਹੋਊਗਾ ਮੰਗਪੱਤਰ ਮੇਰੇ ਕੋਲੇ ਆਉਣਗੇ 10 ਗਤ ਮੇਰੇ ਹੋਣਗੇ ਇਹ ਨਾ ਕਹੋ ਬਸ ਬਣਾਓ ਸਾਕਾਂ ਬਣਾਓ ਸਕੂਲ ਬਣਾਓ ਫੈਕਟਰੀਆਂ ਲਿਆਵਾਂਗੇ ਬਣਾਓ ਇਲਾਕੇ ਨੂੰ ਇਲਾਕੇ ਨੂੰ ਅਗਲੀਆਂ ਕਈ ਪੀੜ੍ਹੀਆਂ ਵਾਸਤੇ ਤਿਆਰ ਕਰ ਜੋ ਆਪਾਂ ਨੂੰ ਹੁਣ ਲੋੜ ਆਗਲੀਆਂ ਪੀੜ੍ਹੀਆਂ ਵਾਸਤੇ ਇਨਵੈਸਟ ਕਰਨ ਦੀ ਹੈ। ਥੈਂਕ ਯੂ ਵੈਰੀ ਥੈਂਕ ਯੂ। ਧੰਨਵਾਦ। ਜਨਮ ਦਿਨ ਤੇ ਕੋ ਪਤਾ ਕੀ ਹੈ। ਜਨਮ ਦਿਨ ਉਦੋਂ ਸਫਲ ਹੋਣਗੇ ਸਾਡੇ ਜਦੋਂ ਅਸੀਂ ਪੰਜਾਬ ਨੂੰ ਹੱਸਦਾ ਬਸਦਾ ਖੇਡਦਾ ਛਿੰਝਾਂ ਕੁਸ਼ਤੀਆਂ ਭੰਗੜੀਆਂ ਕਬੱਡੀਆਂ ਦੇਖਾਂਗੇ ਉਦੋਂ ਮੰਨ ਲਾਂਗੇ ਵੀ ਯਾਰ ਪੰਜਾਬ 'ਚ ਜਨਮ ਦਿਨ ਮਨਾਇਆ ਤਾਂ ਵਧੀਆ ਨਹੀਂ ਤਾਂ ਕਾਹਦੇ ਕੇਕ ਕੱਟਣੇ ਆ ਜੀ। ਇੱਥੇ ਇਹਨਾਂ ਨੇ 75 ਸਾਲ ਤੋਂ ਆਪਦੇ ਤਾਂ ਮਨਾਈ ਗਏ ਨੇ ਬਾਹਰਲੇ ਮੁਲਕਾਂ ਜਾ ਕੇ ਮਨਾਉਂਦੇ ਆਪਦੇ ਤਾਂ ਇਹ ਸਮੁੰਦਰੀ ਜਹਾਜ਼ਾਂ 'ਚ ਮਨਾਉਂਦੇ ਆ ਇਹ ਦੇਖੋ ਦੋ ਹੀ ਤਰੀਕੇ ਨੇ ਜਾਂ ਬਾਹਰ ਚਲੇ ਜਾਣ ਜਾਂ ਅੰਦਰ ਉਹ ਮੈਨੂੰ ਅੱਜ ਕਿਸੇ ਨੇ ਫੋਨ ਕਰਕੇ ਕਹਿੰਦੇ ਜੀ ਆਹ ਗੱਲ ਕਹਿ ਦਿਓ ਮੈਂ ਕੀ ਕਹਿੰਦਾ ਕਾਂਗਰਸ ਇੰਨੀ ਮਹਿਸ਼ ਹੈ ਐਹੋ ਜੀ ਕਹਿੰਦਾ ਪੈੜਾ ਕਾਂਗਰਸੀਆਂ ਦਾ ਕੱਲਾ ਜੇ ਦਰਖਤ ਤੇ ਕਾਂਗਰਸ ਲਿਖਦੀਏ 2 ਮਹੀਨੇ ਚ ਰੱਤ ਸੁੱਕ ਜਾਂਦਾ ਹੈ। ਅੱਜ ਪਤਾ ਫੇਰ ਬੰਦੀਆਂ ਯਾਰ ਆਪਣਾ ਪਤਾ ਇਹਨਾਂ ਦਾ ਪੈੜਾ ਹੀ ਮੜਾ ਹੈ। ਜੇਲ ਜੇਲਾ ਤਾਂ ਚਲੋ ਹੈਗੇ ਆ ਮੈਨੂੰ ਇਹ ਲੱਗਦਾ ਜਿਹੜੇ ਸਾਹ ਤੇ ਇੱਕ ਦੂਜੇ ਦੇ ਵਿੱਚ ਪਾਜਦੇ ਫਿਰ ਤਨੇ ਜਿਹੜੇ ਸਾਹ ਤੇ ਬਿਆਨ ਬੁਨ ਆ ਜਾਂਦੇ ਮੈਨੂੰ ਲੱਗਾ ਸਰਕਾਰੀ ਪਾਗਲਖਾਨੇ ਵੀ ਖੋਲਨੇ ਪੈਣਗੇ ਕਿਉਂਕਿ ਹੋਰ ਕਿਸੇ ਸਟੇਟ ਨੇ ਲੈਣੇ ਨਹੀਂ ਇਹ ਉਹ ਕਹਿੰਦੇ ਤੁਸੀਂ ਕੀਤੇ ਭਾਈ ਪਾਗਲ ਆਦੇ ਆਪ ਦੇ ਕਰੇ ਰੱਖੋ ਇੱਥੇ ਰੱਖਣੇ ਪੈਣੇ ਆ ਇਹ ਆਪਾਂ ਨੂੰ ਕਿ ਕੋਈ ਕੰਮਲੇ ਹੋਏ ਪਏ ਨੇ ਕੁਰੂਜੇ ਦੇ ਵਿੱਚ ਬਚੀ ਜਾਂਦੇ ਨੇ ਉਹ ਉਹਨੂੰ ਗਾਲਾਂ ਕੱਢ ਜਾਂਦਾ ਆਪਸ ਚ ਲੜ ਪੈਂਦੇ ਨੇ ਸਟੇਜਾਂ ਤੇ ਇਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਇਹਨਾਂ ਦੀ ਲੜਾਈ ਸਿਰਫ ਤੇ ਸਿਰਫ ਆਪਣੇ ਘਰ ਵਾਸਤੇ ਆ ਆਪਣੇ ਪਰਿਵਾਰ ਵਾਸਤੇ ਆ ਸਾਡੀ ਲੜਾਈ ਆ ਪੰਜਾਬ ਨੂੰ ਸਾਰਾ ਪਰਿਵਾਰ ਮੰਨ ਲਿਆ ਸੀ ਸਾਡੇ 3 ਕਰੋੜ ਸਾਡੇ 3 ਕਰੋੜ ਪੰਜਾਬੀਆਂ ਦੇ ਪਰਿਵਾਰ ਵਾਸਤੇ ਲੜਾਈ ਸੀ ਆ ਪਰਸੋਂ ਨੂੰ ਪਰਸੋਂ ਪਤਾ ਲੱਗ ਜੂਗਾ ਕਿੰਨੇਵੇਂ ਨੰਬਰ ਤੇ ਆਪਣਾ ਚੋਣ ਨਿਸ਼ਾਨ ਹੈ ਚਾਰੂ ਦਾ ਚੋਣ ਨਿਸ਼ਾਨ ਹੈ ਔਰ ਆਪਣੇ ਨਹੀਂ ਤਾਂ ਮੈਂ ਤਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਇੰਨਾ ਕਿਉਂ ਤੜਫਦੇ ਹੋ ਅਸੀਂ ਤਾਂ ਅਬਦੇਵ ਦੇ ਮਨੀਸ਼ ਸੋਦੀਆ ਜੀ ਪੱਤਰਕਾਰ ਸੀ ਬੜਾ ਵਧੀਆ ਕੰਮ ਚੱਲਦਾ ਸੀ ਅਰਵਿੰਦ ਕੇਜਰੀਵਾਲ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਉਹਨਾਂ ਦੀ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਮੈਂ ਕਲਾਕਾਰ ਸੀ ਇੱਥੇ ਬਹੁਤ ਵਾਰੀ ਤੁਹਾਡੇ ਕੋਲੇ ਆਇਆ ਹਾਂ ਤੁਸੀਂ ਮੈਨੂੰ ਬੁਲਾਉਂਦੇ ਰਹਿੰਦੇ ਸੀ ਸਾਨੂੰ ਲੋੜ ਕੀ ਸੀ ਇੱਧਰ ਆਉਣ ਦੀ ਹੁਣ ਸਾਨੂੰ ਗਾਣਾ ਕੱਢੀ ਜਾਂਦੇ ਨੇ ਇੱਕ ਹੋ ਜਾ ਮਟੀਰੀਅਲ ਆ ਗਿਆ ਜੀ ਇਹ ਇਹ ਕੋਈ ਅੱਛਾ ਜੇ ਆਮਦਨ ਤੇ ਰਿਪੋਰਟ ਦੇ ਦਈਏ ਤੱਕੇ ਹੋ ਜਾ ਮਟੀਰੀਅਲ ਆ ਗਿਆ ਜਮੂਰੇ ਨੇ ਇਹ ਪਤਾ ਨਹੀਂ ਮੋਬਾਈਲ ਠੀਕ ਕਰਨ ਵਾਲੇ ਨੇ ਜੇ ਕਿਸੇ ਨੇ ਦਸਾਂ ਨਾ ਹੁੰਦੀ ਕਮਾਈ ਕਰਕੇ ਥੋੜੇ ਬਹੁਤ ਚਾਰ ਪੈਸੇ ਕਮਾਏ ਹੋਣ ਟੈਕਸ ਭਰਦਾ ਹੋਵੇ ਫਿਰ ਕਹਿੰਦੇ ਤਾਂ ਵੀ ਯਾਰ ਨਾ ਪਾਰਟੀ ਬਣ ਗਈ ਤਾਂ ਵੱਡਿਆਂ ਨੂੰ ਪਿੱਤਣ ਸਾਨੂੰ ਕਿਸੇ ਪਾਸੇ ਤੇ ਜਿਉਂਣ ਲੈਣ ਦੋ ਤੇ ਤੁਹਾਡੇ ਕੋਲੇ ਸਾਰੇ ਜਿਹੜੇ ਨੇ ਉਹ ਭੁੱਖੇ ਮਰਦੇ ਆਂ ਔਰ ਗੱਡੀਆਂ ਗੱਡੀਆਂ ਚਾਹਾਂ ਜਿਹੜੀਆਂ ਤੁਸੀਂ ਲਈ ਫਿਰ ਕਿੱਥੋਂ ਆਈਆਂ ਨੇ ਕਰਾਂਗੇ ਸਾਹਿਬ ਕਰਾਂਗੇ ਤੁਸੀਂ ਮੇਰੇ ਤੇ ਛੱਡ ਦੋ ਵਸੇ ਉਹ ਥੱਲੇ ਵਾਲਾ ਕੰਮ ਤੁਸੀਂ ਸੰਭਲੋ ਵੀ ਰੋਡਸ਼ੋ ਕਿੱਥੋਂ ਜਾਊਗਾ ਕਿੱਧਰ ਨੂੰ ਜਾਣਾ ਹੈ ਪੋਸਟ ਸੰਧੂ ਸਾਹਿਬ ਦੇ ਕਿੱਧਰ ਨੂੰ ਲਾਉਣੇ ਨੇ ਬੂਤ ਤੇ ਕੌਣ ਬੈਠੂਗਾ ਅੰਦਰ ਏਜੰਟ ਕੌਣ ਜਾਊਗਾ ਕਿੰਨੇ ਵਜੇ ਆਪਾਂ ਨੇ ਝੋਲੇ ਫੜਾਉਣੇ ਨੇ ਬਸਤੇ ਫੜਾਉਣੇ ਨੇ ਇਹ ਕੰਮ ਤੁਸੀਂ ਸੰਭਲੋ ਤਾਹਾਂ ਵਾਲੇ ਦੀ ਫਿਕਰ ਨਾ ਕਰੋ ਮੈਂ ਕੱਲੇ ਨੂੰ ਸਾਰੇ ਵਾਲੇ ਕਬੱਡੀ ਪਾਰ ਰੱਖਿਆ ਨਾ ਇਹ ਇਹ ਪੈਸੇ ਜਸਰ ਤੋਂ ਵੱਡੇ ਹੋ ਸਕਦੇ ਆ ਇਹ ਗੁੰਡਾਗਰਦੀ ਜਸਰ ਤੋਂ ਵੱਡੇ ਹੋ ਸਕਦੇ ਆ ਇਹ ਸੱਚ ਤੇ ਇਮਾਨਦਾਰੀ ਸਤੋਂ ਵੱਡੇ ਨਹੀਂ ਹੋ ਸਕਦੇ ਗੁਰੂ ਸਾਹਿਬ ਦਾ 350 ਸਾਲਾ ਮਨਾ ਰਹੇ ਆਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਐਸੇ ਤਰਤੀ ਤੋਂ ਉਹਨਾਂ ਨੇ ਯਾਤਰਾਵਾਂ ਸ਼ੁਰੂ ਕੀਤੀਆਂ ਫਿਰ ਮਾਲਵੇ ਚ ਗਏ ਉਹਨਾਂ ਨੇ ਮਨੁੱਖੀ ਉਹਨਾਂ ਨੇ ਮਨੁੱਖੀ ਅਧਿਕਾਰਾਂ ਵਾਸਤੇ ਕੁਰਬਾਨੀ ਦਿੱਤੀ ਸ਼੍ਰੀਨਗਰ ਤੋਂ ਚੱਲ ਕੇ ਆਏ ਕਸ਼ਮੀਰੀ ਪੰਡਤ ਕਿ ਔਰੰਗਜ਼ੇਬ ਜਿਹੜਾ ਉਹ ਸਾਡਾ ਧਰਮ ਪਰਵਤਨ ਜਬਰੇ ਕਰਾ ਰਿਹਾ ਗੁਰੂ ਸਾਹਿਬ ਨੇ ਆਪਣਾ ਸਿਰ ਦਿੱਤਾ ਜਾ ਕੇ ਚਾਂਦਨੀ ਚੌਕ ਚ ਅਸੀਂ ਤਾਂ ਉਹ ਉਹ ਬੰਦੇ ਆ ਸਾਨੂੰ ਇਹ ਪਾੜਨ ਤੇ ਲੱਗੇ ਹੋਏ ਆ ਤੁਹਾਨੂੰ ਆ ਚਾਹੀਦਾ ਜਾਂ ਆ ਚਾਹੀਦਾ ਹੈ ਹੱਤਾਂ ਯਾਰ ਉਹ ਸਾਨੂੰ ਭਈ ਵਿਕਾਸ ਚਾਹੀਦਾ ਸਾਨੂੰ ਤੁਹਾਡੇ ਵਰਗਾ ਆ ਜਿਹੜਾ ਫੁੱਟ ਪਾਉ ਮਹਿਕਮਾ ਇਹ ਨਹੀਂ ਚਾਹੀਦਾ ਸਾਨੂੰ ਲੜਾਈਆਂ ਕਰਾਉਣ ਵਾਲਾ ਮਹਿਕਮਾ ਨਹੀਂ ਚਾਹੀਦਾ ਆ ਸਾਰੇ ਸਾਡੀਆਂ ਰਾਮ ਨੌਮੀयां ਸਾਂਝੀਆਂ ਸਾਡੇ ਗੁਰਪੁਰਬ ਸਾਂਝੇ ਸਾਡੀਆਂ ਹਨੂਮਾਨ ਜਨਮ ਦਿਨ ਸਾਂਝੀਆਂ ਸਾਡੀਆਂ ਬਾਲਮੀਕ ਜਨਮ ਦਿਨੀਆਂ ਸਾਂਝੀਆਂ ਸਾਡੇ ਅਰਦਾਸਪਕ ਜੀ ਦੇ ਦਿਨ ਮਸੀਂ ਇਕੱਠੇ ਮਨਾਉਂਦੇ ਆਂ ਸਾਡੀਆਂ ਈਦਾਂ ਸ਼ਵਰੀਦਾਂ ਸਾਂਝੀਆਂ ਤੇ ਸਾਨੂੰ ਵੰਡਣਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਹਰ ਕਿਸਮ ਦਾ ਬੀਜ ਇੱਥੇ ਉੱਗ ਪੈਂਦਾ ਪਰ ਮੈਂ ਆਜ ਰਾਜੇ ਪੜਿੰਘੋਰਾ ਨੂੰ ਆ ਜਿਹੜੇ ਫੁੱਟਾ ਪਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਹਰ ਕਿਸਮ ਦਾ ਬੀਜ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਇੱਥੇ ਕਦੇ ਨਹੀਂ ਉੱਗ ਸਕਦਾ ਇਹ ਕੋਸ਼ਿਸ਼ ਨਾ ਕਰੋ ਬਹੁਤ ਬਹੁਤ ਦਿਨ ਦੇਖਲੇ ਆ ਲੱਕੇ ਨੂੰ ਤਾਂ ਬਹੁਤ ਹੀ ਦੇਖਲੇ ਬੜੇ ਬੜੇ ਦਿਨ ਦੇਖਲੇ ਕਿ ਜਦੋਂ 2 ਵਜੇ 3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ ਬਹੁਤ ਦਿਨ ਦੇਖਲੇ ਵੀਡੀਓ ਜਰੂਰ ਆ ਉਹਨਾਂ ਨੇ ਮੇਰੀ ਕਿਰਪਾ ਇੰਨੀ ਮਸ਼ਹੂਰ ਕਰ ਦਿੱਤੀ ਸੀ ਮੈਂ ਤੁਹਾਨੂੰ ਅੱਥੇ ਗੱਟੀ ਕੋਈ ਨਹੀਂ ਮਤ ਕੋਈ ਗੱਲ ਨਹੀਂ ਕੋਈ ਸਭ ਅਰੇ ਗਰੇ ਨਥੂ ਖਰੇ ਸਭ ਅੰਦਰ ਚਲੇ ਜਾਣਗੇ ਉਹ ਤਾਂ ਆਪ ਹੀ ਭੱਜਿਆ ਫਿਰਦਾ ਇਹਨਾਂ ਨੂੰ ਮੈਨੂੰ ਫੜਨਗੇ ਲੈ ਦੱਸੋ ਸੋ ਇਹਨਾਂ ਦੇ ਇਹਨਾਂ ਦੇ ਦਿਲ 'ਚ ਚੋਰ ਆ ਦਿਲ 'ਚ ਚੋਰ ਆ ਇਹਨਾਂ ਨੂੰ ਡਰ ਆ ਜੇ ਕਿਸੇ ਨੇ ਕੋਈ ਚੋਰੀ ਕੀਤੀ ਹੋਵੇ ਨਾ ਜਦ ਆਪਾਂ ਜਾ ਹੋਵੇ ਪੁਲਿਸ ਤੋਂ ਉਹ ਕਿਤੇ ਲੁਕਿਆ ਬੈਠਾ ਹੋਵੇ ਤੇ ਐਂਬੂਲੈਂਸ ਵੀ ਲੰਗੇ ਨਾ ਸੜਕ ਤੋਂ ਉਹ ਤਾਂ ਵੀ ਡਰ ਜਾਂਦਾ ਪੁਲਿਸ ਆ ਗਈ ਲੈ ਵੀ ਸੋ ਇਹ ਆਪ ਦਾ ਡਾਬ ਦੇ ਡਰਨ ਵਾਲੀ ਕਈ ਵਾਰੀ ਕੰਦ ਜਿਹੜੀ ਆਪਦੇ ਪਰ ਨਾਲ ਡੇ ਪੈਂਦੀ ਹੈ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਆਇਆ ਕਿ ਆਪਣਾ ਚੋਣ ਨਿਸ਼ਾਨਾ ਝਾੜੂ ਔਰ ਝਾੜੂ ਦਾ ਕੰਮ ਹੈ ਸਫਾਈ ਕਰਨਾ ਆ ਇਹਨਾਂ ਦੀ ਸਫਾਈ ਕਰ ਦੋ ਮੁੜ ਕੇ ਇਹ ਆਪਸ ਵਿੱਚ ਐਸਾ ਲੜਨਗੇ ਨਾ ਕਿ ਜਦੋਂ ਚਲੋ ਛੱਡੋ ਯਾਰ ਫਿਰ ਫਿਰੇ ਛੱਡ ਦੇਣਗੇ ਫਿਰ ਇਹ ਛੱਡ ਦੇਣਗੇ ਕੰਮ ਛੱਡੋ ਪਰੇ ਯਾਰ ਲੋਕ ਹੁਣ ਤਾਂ ਇੰਨਾ ਕੁਝ ਕਰ ਲਿਆ ਤਰਨ ਤਰਨ ਵਾਲ ਨੇ ਦਿਖ ਲੋ ਕਹਿ ਜਾ ਫਤਵਾ ਦੇਤਾ ਉਹ ਤਾਂ ਯਾਰ ਆਮਾ ਦੀ ਪਾਰਟੀ ਵਾਲੇ ਪਾਸੇ ਸੱਚੇ ਇਮਾਨਦਾਰ ਲੋਕਾਂ ਦੇ ਨਾਲ ਨਾਲ ਖੜ ਕੇ ਚਲੋ ਛੱਡੋ ਫਿਰ ਆਪਾਂ ਹੁਣ ਆਪਾਂ ਕੀ ਕਰਾਂਗੇ ਫਿਰੇ ਪੈਸੇ ਲਾਉਣੋਂ ਵੀ हट ਜਾਣਗੇ ਤੁਸੀਂ ਮੈਨੂੰ ਦੱਸੋ ਕਾਂਗਰਸ ਨੇ ਕੋਈ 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 ਵਿਰੋਧੀ ਤੇ ਰਾਣਾ ਪੱਖ ਨਵਾਇਆ ਕੋਈ ਕਦੇ ਕਦੇ ਕੋਈ ਪਾਰਲੀਮੈਂਟ ਚ ਆਉਂਦੇ ਉੱਥੇ ਵਿਧਾਨ ਸਭਾ ਚ ਆਪ ਬੋਲ ਕੇ ਨਿਕਲ ਜਾਂਦੇ ਆ ਮੈਂ ਜਿੰਦਾ ਲੈ ਗਿਆ ਸੀ ਕੁੰਜ ਮੈਂ ਸਪੀਕਰ ਸਾਹਿਬ ਦੇ ਤੇ ਮੈਂ ਕਹਾਂ ਜੀ ਅੰਦਰੋਂ ਜਿੰਦਾ ਲਾਓ ਆਪ ਬੋਲ ਕੇ ਚਲੇ ਜਾਂਦੇ ਹੋ ਸਾਨੂੰ ਵੀ ਸੁਣੋ ਅੰਦਰੋਂ ਕੋਈ ਵੇ ਇੱਥੇ ਖੜੋ ਖੜੋ ਬੈਠੋ ਕਿਕਲੀਆਂ ਤਾਂ ਇਹਨਾਂ ਦੀ ਪੈ ਗਈਆਂ ਹੁਣ ਕਿ ਕਰਿਆ ਕਾਲੀਆ ਸਹਾਰੀਏ ਹੁਣ ਤਾਂ ਕਿੱਕਲੀ ਕਲੀਰ ਦੀ ਹੁਣ ਤਾਂ ਕਿੱਕਲੀ ਕਲੀਰ ਦੀ ਗੱਲ ਬਣਦੀ ਨਹੀਂ ਸੁਖਵੀਰ ਦੀ ਠੀਕ ਹੈ ਨਾ ਚਿੱਟਾ ਮੇਰੇ ਭਾਈ ਦਾ ਉਹਨੂੰ ਆਪ ਹੀ ਫਸਾਈਦਾ ਹੁਣ ਉਹਦੇ ਨਾਲ ਮੁਲਾਕਾਤ ਕਰਨ ਨਾ ਭੇਜਾਈਦਾ ਠੀਕ ਹੈ